ਆ ਤੋੜਾ ਹੈ, ਠੀਕ ਹੈ ਜੀ। ਚਲੋ, ਵਨ ਟੂ, ਸਿੱਧੇ ਖੜੇ ਹੋ ਜਾ ਕਰੋ। ਵਨ ਟੂ ਵਨ, ਆਵਾਜ਼ ਕਰਕੇ। ਵਨ, ਹਾਂ, ਵਨ ਟੂ ਵਨ ਟੂ, ਹੋਏ, ਟੂ ਥ੍ਰੀ ਫੋਰ। ਪੈਰ ਅੱਗੇ, ਲੱਤ ਅੱਗੇ। ਹਾਂ ਹਾਂ, ਆ ਰੱਖਮਾ ਝੂਮਰ ਹੈ। ਵਨ, ਹਾਂ, ਵਨ, ਪੈਰ ਚੱਕ ਕੇ। ਹਾਂ, ਚਲੋ ਖੁੱਲਾ। ਵਨ ਟੂ ਵਨ, ਬੈਂਡ ਹੋ ਕੇ। ਟੂ ਵਨ ਟੂ। ਆ ਖੁੱਲਾ bhangra, ਠੀਕ ਹੈ। ਹੱਸ ਕੇ, ਹੱਸ ਕੇ, ਹੱਸ, ਸਮਾਈਲ। Very good, okay. ਹੁਣ ਚੇਂਜ ਹੋਊਗਾ ਚੁਟਕੀ ਵਾਲਾ। ਆ ਤੋੜਾ ਹੈ, ਠੀਕ ਹੈ ਜੀ। ਚਲੋ, ਵਨ ਟੂ ਵਨ ਟੂ, ਜੰਪ ਕਰਕੇ। ਵਨ, ਥੋੜਾ ਜੰਪ, ਬਾਹਾਂ ਉੱਪਰ ਜਾ ਕੇ। ਹਾਂ, ਵਨ ਟੂ ਵਨ ਟੂ ਵਨ ਟੂ। ਆਹ ਵਨ ਥੱਲੇ, ਟੂ ਉੱਪਰ। ਇਹ ਵਨ ਟੂ, ਸਿੱਧੇ ਖੜਾ ਹੋ ਜਾ। ਟੂ ਤੇ, ਟੂ ਤੇ ਸਿੱਧੇ ਖੜੇ ਹੋ ਜਾ ਕਰੋ। ਵਨ ਟੂ, ਜੰਪ ਕਰਕੇ। ਵਨ ਟੂ ਵਨ ਟੂ, ਹਾਂ, one two one. Very good, okay. ਹਾਂ, ਬੀਟ ਸਮਝ ਗਏ। ਹਾਂ, ਆ ਡਗਾ। ਹਾਂ, ਇਹ ਦੋ ਜੁੱਤੀ। ਚਲੋ, ਇਹ ਵਨ, ਆਵਾਜ਼ ਕਰਕੇ। ਵਨ, ਸ਼ੋਲਡਰ ਮੂਵਮੈਂਟ, ਮੋਢੇ। ਹਾਂ, ਵਨ ਟੂ, ਹੱਸ ਕੇ। ਹਾਂ, ਚਿਹਰੇ ਹੱਸਦੇ ਨਜ਼ਰ ਆਉਣ, ਉੱਪਰ ਉੱਪਰ ਦੇਖ ਕੇ। ਵਨ, ਸਾਹਮਣੇ, ਟੂ ਵਨ ਟੂ। ਇਧਰੋਂ ਪੰਪ ਚੱਲਾਂਗੇ, ਠੀਕ ਹੈ। ਲੈਫਟ ਹੈਂਡ ਉੱਪਰ, ਰਾਈਟ ਨੀਚੇ। ਹਾਂ, ਚਲੋ, ਇਹ one two one two, right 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 leg, ਹੱਥ ਲੈਗ ਉੱਪਰ। ਹਾਂ, ਲੈਗ ਰਾਈਟ। ਹਾਂ, ਵਨ ਟੂ ਵਨ ਟੂ, ਜੰਪ ਕਰਕੇ। ਵਨ ਟੂ ਵਨ, ਬਾਹਰ ਮੋੜ ਕੇ ਪਿੱਛੇ। ਹਾਂ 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 ਤਾੜੀ। ਇਹ ਵਨ, ਉੱਪਰ, two one two, right side two. ਹਾਂ, ਵਨ ਟੂ ਵਨ ਟੂ ਵਨ। ਹਾਂ, ਥੋੜਾ ਜੰਪ ਲੈ ਕੇ ਇੱਥੇ।
ਖਿੱਚ ਕੇ। ਹਾਂ, ਇਹ ਹਾਂ, ਇਹ ਤੋਂ ਪੰਜਾਬ। ਵਨ ਟੂ ਹੋਏ four, one two three four, ਖਿੱਚ ਕੇ। ਟੂ, ਪੈਰ ਦਾ ਕ੍ਰਾਸ, ਵਨ ਟੂ, ਲੱਤ ਦਾ ਕ੍ਰਾਸ, four, one two three four, one two three four, one two, ਹੱਸ ਕੇ, ਥ੍ਰੀ ਫੋਰ, ਚੱਲ, ਵਨ ਟੂ, ਛਾਟਾ, ਟੂ ਥ੍ਰੀ ਫੋਰ, ਆ ਛਾਟਾ, ਵਨ ਟੂ ਥ੍ਰੀ ਫੋਰ, ਵਨ ਟੂ ਥੱਲੇ, ਥ੍ਰੀ ਫੋਰ ਉੱਪਰ, ਪੈਰ ਅੱਗੇ, ਲੱਤ ਅੱਗੇ, ਹਾਂ, ਜੰਪ ਕਰਕੇ। ਇਸੇ ਨੂੰ ਸਿੰਗਲ ਸਿੰਗਲ, ਵਨ ਟੂ ਥ੍ਰੀ ਫੋਰ, ਜਿਹੜਾ ਹੱਥ ਉੱਪਰ ਹੈ, ਲੱਤ ਦੂਸਰੀ, ਬਾਹਾਂ ਲੰਬੀਆਂ, ਆ ਸਿੰਗਲ ਛਾਟਾ, ਹਾਂ, ਚੱਕ ਕੇ, one two three four, one two three four, one two three four, one two three four। ਝੂਮਰ ਝੂਮਰ, ਵਨ, ਖੱਬਾ ਪੈਰ, ਸੱਜਾ, ਟੂ ਏ ਫੋਰ, ਚੱਕੋ, ਵਨ ਟੂ ਏ ਹਾਂ, ਵਨ ਟੂ ਥ੍ਰੀ ਫੋਰ, ਵਨ ਟੂ, ਹੌਲੀ ਹੌਲੀ ਫਾਸਟ ਕਰਿਓ ਬੀਟ ਦੇ ਨਾਲ। ਫੋਰ, ਚਲੋ, ਵਨ, ਜੰਪ ਕਰਕੇ, two three four, one two three four, one two three four, one two one two three four, one two three four, one two, ਰੱਖਮਾ, ਆ ਰੱਖਮਾ ਝੂਮਰ ਹੈ, ਵਨ ਟੂ ਏ ਹਾਂ, ਵਨ ਟੂ ਦਾ ਤੀਜੇ ਤੇ ਰੌਲਾ ਪਾ ਕਰੋ, ਥ੍ਰੀ ਦੇ ਏ ਹਾਂ, ਵਨ ਟੂ ਰੌਲਾ ਏ ਹਾਂ, ਵਨ ਟੂ ਏ ਹਾਂ, ਵਨ ਟੂ, ਪੰਪ ਤਾੜੀ, ਚਲੋ ਏ ਵਨ ਟੂ ਥ੍ਰੀ ਫੋਰ, ਟੂ ਥ੍ਰੀ, ਬਾਹਰ ਲੰਬੇ ਕਰਕੇ, one two three four, one two three four, one two three four, ਖਿੱਚ ਕੇ, ਵਨ ਟੂ ਥ੍ਰੀ ਫੋਰ, ਲਹਿਰੀਆ ਏ ਵਨ ਟੂ ਥ੍ਰੀ, ਰਾਈਟ।
ਵਨ ਟੂ, ਤਿੰਨ ਗਿਣ ਕੇ ਵਨ ਟੂ ਥ੍ਰੀ, ਲਹਿਰੀ ਆਏ। ਵਨ ਟੂ ਥ੍ਰੀ, ਘੁੰਮ ਕੇ ਚਲੋ ਚਲੋ, ਖਿੱਚ ਕੇ ਚਲੋ। ਇਹ
ਵਾਹ ਜੀ। ਦੋਸਤੋ, ਤੁਸੀਂ ਦੇਖਿਆ ਭੰਗੜਾ ਸਟੈਪ, ਕੱਲਾ ਕੱਲਾ ਸਟੈਪ ਤੁਹਾਨੂੰ ਦਿਖਾਇਆ ਭੰਗੜੇ ਦਾ, ਤੇ ਭੰਗੜਾ ਸਿਖਾਉਣ ਵਾਲੇ ਉਸਤਾਦ ਤੁਹਾਡੇ ਸਾਹਮਣੇ ਉਹ ਪਿੱਛੇ ਖੜੇ, ਆਪਾਂ ਤੁਹਾਨੂੰ ਗੱਲਬਾਤ ਕਰਾਉਣੇ ਆ ਉਹਨਾਂ ਨਾਲ। ਹਾਂਜੀ ਉਸਤਾਦ ਜੀ, ਤੁਸੀਂ ਭੰਗੜਾ ਸਿਖਾਇਆ ਤੇ ਇਹ ਢੋਲ ਤੇ ਭੰਗੜਾ ਜਿਹੜਾ ਤੁਸੀਂ ਸਿਖਾਇਆ, ਬਹੁਤ ਹੀ ਸੋਹਣੇ ਸਟੈਪ ਸਿਖਾਏ ਆ, ਤੇ ਇਹ ਤੁਹਾਡੀ ਕੋਈ ਅਕੈਡਮੀ ਵੀ ਵਗੈਰਾ ਵੀ ਹੈ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਜੀ ਸਰ, ਓਕੇ, thank you ਜੀ। ਹਾਂਜੀ ਹਾਂਜੀ ਸਰ, ਆਪਣੇ ਬੱਲੂ ਭੰਗੜਾ ਅਕੈਡਮੀ ਹੈ, ਹਰੀ ਨਗਰ, ਗਲੀ ਨੰਬਰ ਇੱਕ, ਨੇੜੇ ਲਾਲ ਸਿੰਘ ਬਸਤੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਹਾਡਾ ਕੋਈ ਕੰਟੈਕਟ ਨੰਬਰ?
ਕੰਟੈਕਟ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਉਣਾਨਵੇਂ ਪੱਚੀ, ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਉਣਾਨਵੇਂ ਪੱਚੀ।
ਅੱਛਾ, ਇੱਕ ਗੱਲ ਹੋਰ ਹੈ ਵੀ ਕਈ ਵਾਰੀ ਕੀ ਹੁੰਦਾ, ਕੋਈ ਏਰੀਆ, ਕੋਈ ਮੁਹੱਲਾ, ਕੋਈ ਸਕੂਲ, ਕੋਈ ਸੰਸਥਾ ਜਾਂ ਕੋਈ ਪਿੰਡ ਹੁੰਦਾ ਵੀ ਉਹ ਤੁਹਾਡੇ ਕੋਲ ਨਹੀਂ ਆ ਸਕਦੇ, ਹਾਂ, ਇਕੱਲੇ ਇਕੱਲੇ ਬੰਦੇ ਨੂੰ ਆਉਣਾ ਔਖਾ ਹੁੰਦਾ।
ਜੀ ਸਰ। ਜੀ ਸਰ। ਜੀ ਸਰ। ਹਾਂਜੀ ਹਾਂਜੀ,
ਜੇ ਤੁਹਾਨੂੰ ਉਸ ਲੋਕੇਸ਼ਨ 'ਤੇ ਆਪਣੇ ਏਰੀਆ, ਆਪਣੇ ਮੁਹੱਲੇ, ਆਪਣੇ ਕਲੋਨੀ ਜਾਂ ਪਿੰਡ ਜਾਂ ਸ਼ਹਿਰ 'ਚ ਬੁਲਾਉਣਾ ਚਾਹਣ ਤਾਂ ਕੀ ਤੁਸੀਂ ਉੱਥੇ ਜਾ ਕੇ ਸਿਖਾਓਗੇ?
ਜ਼ਰੂਰ ਜੀ, ਬਿਲਕੁਲ ਬਿਲਕੁਲ, ਜ਼ਰੂਰ ਜੀ। ਜਿੱਥੇ ਮਰਜ਼ੀ ਤੁਸੀਂ ਗਰੁੱਪ ਤਿਆਰ ਕਰ ਲਓ, ਹਾਜ਼ਰ ਹਾਂ ਮੈਂ ਜਦੋਂ ਤੁਸੀਂ ਕਹੋਗੇ।
ਵੈਰੀ ਗੁੱਡ, ਓਕੇ। ਤੇ ਘੱਟ ਤੋਂ ਘੱਟ ਕਿੰਨੇ ਕੁ ਬੰਦੇ ਹੋਣੇ ਚਾਹੀਦੇ ਆ?
ਘੱਟੋ ਘੱਟ ਦਸ ਜਣੇ ਹੋਣ ਜੀ, ਦਸ ਦਾ ਗਰੁੱਪ ਵਧੀਆ।
ਦਸ ਕੁ ਜਾਣੇ ਹੋਣ।
ਹਾਂਜੀ, ਕਿਤੇ।
ਕਿਸੇ ਵੀ ਪਿੰਡ ਜਾਂ ਸ਼ਹਿਰ ਤੁਸੀਂ ਜਾ ਸਕਦੇ ਹੋ।
ਜੀ ਸਰ।
ਬਾਕੀ ਪ੍ਰੋਗਰਾਮਾਂ ਲਈ ਤਾਂ ਹੈਗਾ ਹੀ ਤੁਹਾਡਾ, ਹਨਾ।
ਹਾਂਜੀ ਹਾਂਜੀ,
ਚਲੋ, ਬਹੁਤ ਵਧੀਆ ਇੱਕ ਕਾਰਜ ਹੈ। ਅੱਜ ਭੰਗੜੇ ਦੀ ਬਹੁਤ ਲੋੜ ਹੈ।
ਬਿਲਕੁਲ ਜੀ।
ਅਸੀਂ ਇਹ ਜਿਹੜੀਆਂ ਗੇਮਾਂ ਸਾਡੀਆਂ ਪੁਰਾਣੀਆਂ ਸੀਗੀਆਂ, ਜ਼ਬਰਦਸਤ ਗੇਮਾਂ, ਗਿੱਧਾ, ਭੰਗੜਾ, ਕਬੱਡੀ, ਇਹ ਭੁੱਲ ਗਏ ਆ ਅਤੇ ਨਵੀਆਂ ਸੱਪ ਵਾਲੀਆਂ ਗੇਮਾਂ ਖੇਡਣ ਲੱਗ ਗਏ ਅਸੀਂ, ਅਤੇ ਤਾਂ ਹੀ ਇਹ ਜਿਹੜੇ ਹਸਪਤਾਲ ਜ਼ਿਆਦਾ ਖੁੱਲ੍ਹ ਗਏ ਆ।
ਜੀ ਸਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you. ਆਹ ਸਾਰੇ ਬੰਦੇ ਭੰਗੜਾ ਸਿੱਖਣ ਵਾਲੀ ਟੀਮ ਖੜ੍ਹੀ ਹੈ, ਤੁਸੀਂ ਦੇਖਿਆ ਪਹਿਲਾਂ ਸਾਰੇ ਸਟੈਪ, ਅਤੇ ਤੁਸੀਂ ਵੀ ਇਹਦੀ ਰਿਹਰਸਲ ਕਰੋ। ਜੇਕਰ ਤੁਹਾਡਾ ਦਿਲ ਕਰਦਾ ਤੁਸੀਂ ਪਹੁੰਚ ਜਾਓ ਜੋਗਰ ਪਾਰਕ ਸਵੇਰੇ, welcome ਆ, ਤੁਹਾਡਾ ਸਵਾਗਤ ਹੈ। ਤੁਹਾਨੂੰ ਗੁੜ ਵਾਲੀ ਚਾਹ ਪਿਆਵਾਂਗੇ, ਨਾਲੇ ਭੰਗੜਾ ਸਿਖਾਵਾਂਗੇ। ਠੀਕ ਹੈ doctor Sahib, thank you sir.
ਪੈਰ ਚੱਕ ਕੇ, ਹਾਂ, ਚਲੋ ਖੁੱਲਾ। ਵਨ ਟੂ ਵਨ, ਬੈਂਡ ਹੋ ਕੇ, ਟੂ ਵਨ ਟੂ। ਆ ਖੁੱਲਾ ਭੰਗੜਾ, ਠੀਕ ਹੈ।